ਇਹ ਆ ਗਏ ਘਰੇ। ਇਹ ਹੈਗਾ ਮਨੋਹਰ ਸਿੰਘ ਸ਼ੇਰਗਿੱਲ ਦਾ ਘਰ ਤੇ ਸਾਹਮਣੇ ਹੈਗਾ ਬਾਰਡਰ, ਤੁਹਾਨੂੰ ਦਿਖਾਉਂਦੇ ਹਾਂ ਪੂਰਾ। ਇੱਧਰ ਹੈਗੀਆਂ ਘੋੜੀਆਂ ਕਾਲੀਆਂ, ਮੱਝਾਂ, ਬੱਗੀਆਂ, ਚਿੱਟੀਆਂ ਘੋੜੀਆਂ, ਫੋਰਡ ਫੋਰਡ ਫਾਰਮ। ਇੱਧਰ ਮਾਸੜ ਜੀ ਬਾਰਡਰ ਬਾਰਡਰ ਰੱਖਣਾ ਤੁਸੀਂ?
ਉਹ ਰਿਹਾ ਪਤ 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 ਕਚਾਨ।
ਬਾਰਡਰ ਦਿਖਾ ਕੇ ਲਿਆਉਂਦੇ ਆ। ਚਾਹ ਚਾਹ ਪੀ ਰਹੇ, ਚਾਹ ਪੀ ਜਲਦੀ ਤੁਹਾਨੂੰ ਬਾਰਡਰ।
ਚਾਹ ਕਿਹੜਾ ਹੁਣ ਥੋੜੀ ਬਣ ਜਾਣੀ ਰੁਕ ਜਾ।
ਰਾਜਾ ਬੰਕਰ ਦੇਖ, ਬੰਕਰ।
ਬੰਕਰ ਤੇ ਬਣੇ, ਬੰਕਰ ਚਲੀ ਦੇਖਣ।
ਹਾਂ ਆ ਉਹਨਾਂ ਆਪਾਂ ਉੱਥੇ ਗੱਡੀ ਲੈ ਕੇ ਚੱਲਾਂਗੇ।
ਉਹ ਬੰਕਰ ਬਣੇ ਜ਼ਮੀਨ ਦੇ ਵਿੱਚ, ਇਹ ਵੀ ਤੁਹਾਨੂੰ ਦਿਖਾਉਂਦੇ ਆ।
ਆਪਣੀ ਮੇਰਾ ਜੋ ਉੱਥੇ ਸੀ, ਉਹ ਸੰਘਣੇ ਦਰਖਤ ਨਹੀਂ ਜਿੱਥੇ ਹਰੇ ਹਰੇ ਉੱਥੇ ਸੀ, ਉਹ ਜਿੱਥੇ ਉਹ ਸੰਘਣੇ ਆ।
ਹਾਂ, ਪਤਾ ਮੈਨੂੰ, ਉੱਥੇ ਆਪਣੀ ਉਹ ਕੁੱਤੀ ਮਰ ਗਈ ਸੀਗੀ, ਪਾਪੇ ਨੇ ਉਹਨਾਂ ਮੰਜੇ ਨਾਲ ਬੰਨ੍ਹਤੀ ਸੀਗੀ। ਕੀ ਨਾਮ ਹੁੰਦਾ ਸੀ ਉਹਦਾ ਕੁੱਤੀ ਦਾ ਯਾਰ? ਰੂਬੀ, ਪਤਾ ਨਹੀਂ ਕੀ ਹੁੰਦਾ ਸੀ ਉਹਦਾ ਨਾਮ। ਆ ਕੋਠੀ ਵੇਖਾਈ, ਆ ਜਾ ਕੋਠੀ ਉੱਪਰ ਚੱਲਦੇ ਆ, ਉੱਪਰੋਂ ਵੇਖਣਾ ਵਿਊ, ਆ ਜਾ।
ਕਰ ਲਓ ਤੇਰਾ ਨਾਲ ਉੱਥੇ ਨਾਲ ਸਾਹਮਣੇ ਬੰਕਰ ਨੇ ਸਾਰੇ।
ਮਨੋਹਰ ਸਿੰਘ ਦਾ ਐਂਟਰੀ ਪੁਆਇੰਟ, ਮਨੋਹਰ ਸਿੰਘ ਸ਼ੇਰਗਿੱਲ ਦਾ। ਉਧਰ ਹੀ ਚੜ੍ਹ ਜਾ, ਉਧਰ ਯਾਰ ਕੱਚਾ ਹਲੇ ਬਾਈ, ਜੋ ਮਰਜ਼ੀ ਆ, ਮਿੱਟੀ ਮਿੱਟੀ ਹੁੰਦਾ ਸਾਰਾ ਕੁਝ ਉੱਤੇ ਆ ਕੇ ਤੇ।
ਭਾਜੀ ਉਹਨਾਂ ਦਾ ਘੱਟ ਹੀ ਬਣ ਗਿਆ
ਹੈਂ, ਹਾਂ, ਇੱਧਰ ਹੀ ਆ ਜਾਓ, ਬੰਦਾ ਘੱਟ ਹੀ ਆ। ਇਹ ਮਨੋਹਰ ਤੋਂ ਪੁੱਛਾਂ ਕਿਹੜੇ ਕਿਹੜੇ ਕਮਰੇ ਆ, ਕੀ ਕੀ ਸਾਰਾ ਕੁਝ। ਉਹ ਜਿਮ ਮਨੋਹਰ ਦਾ, ਬੱਲੇ ਓਏ, ਮੈਂ ਵੀ ਕਹੀ ਜਾਵਾਂ ਡੋਲੇ ਕਿਵੇਂ ਬਣੀ ਜਾਂਦੇ ਮਨੋਹਰ ਦੇ। ਮਤਲਬ ਪੂਰਾ ਸੈਟਅਪ ਆ, ਖੁੱਲਾ ਡੁੱਲਾ ਨਾ ਯਾਰ ਭਾਈ ਪੂਰਾ ਗੱਲਬਾਤ। ਕਮਰੇ ਬੜੇ ਬਣਾਈ ਫਿਰਦਾ ਤੇ ਆ ਮੰਜਾ ਵੇਲੋ ਕਿੱਡਾ ਵੱਡਾ ਹੈਂ। ਇਹ ਹਵਾ ਮਹਿਲ ਮਹਾਰਾਜੇ ਵਾਂਗੂ ਇੱਥੋਂ ਫੀਲਿੰਗ ਲਿਆ ਕਰੂਗਾ ਸਾਹਮਣੇ।
ਰਾਜਿਆਂ ਦਾ ਕੰਮ ਹੈ।
ਆ ਹਰਿਆਲੀ ਵੇਖ ਲਓ ਵੀ ਦੂਰ ਦੂਰ ਤੱਕ। ਆ ਸਾਰੀ ਜ਼ਮੀਨ ਹੁਣ ਇਹਨਾਂ ਕੋਲ ਹੀ ਆ ਜਿੰਨੀ ਵੀ ਹੈ। ਬਾਰਡਰ ਤੇ ਜਾਂ
ਉਹ ਸਾਹਮਣੇ ਹੋਰ ਆਪਣੇ ਵੱਡੇ ਪੋਸਟ
ਚੱਲਦੇ ਆ।
ਹੈਂ? ਹਾਂ, ਉੱਥੋਂ ਦੇਖ ਕੇ ਨਾ, ਉੱਥੋਂ ਆਪਾਂ ਨੂੰ
ਉਹ ਪੋਸਟ
ਛੋਟੀ ਹੋਰ ਹੀ ਮੇਰੇ ਹਿਸਾਬ ਨਾਲ ਸਾਹਮਣੇ।
ਪਾਕਿਸਤਾਨ ਵੇਖਦਾ ਸਾਰਾ।
ਉਹ ਕਹਿੰਦੇ ਚੜਨ ਦਿੰਦੇ ਉੱਤੇ।
ਹਾਂ, ਚੜ੍ਹਨ ਦਿੰਦੇ ਆ, ਪੁੱਛ ਲਾਂਗੇ ਕੋਈ ਨਹੀਂ।
ਪਹਿਲਾਂ ਦਿੰਦੇ ਸੀ, ਹੁਣ ਦਾ ਨਹੀਂ ਪਤਾ। ਤੇ ਆਹ ਤੁਹਾਨੂੰ ਦਿਖਾਉਂਦੇ ਆ ਵੀ ਛੋਟਾ ਸੜਕ ਦੇ ਨਾਲ। ਉੱਪਰ ਚਲੀਏ।
ਤੇ ਚੱਲੀਏ।
ਆ ਨਕਸ਼ੇ ਬਣਾਏ ਮਿਸਤਰੀ ਨੇ ਪੂਰੇ। ਪਤਾ ਰਸਤਾ ਹੁਣ ਕਿੱਥੇ ਆ?
ਥੋੜੀ ਉੱਤੇ ਗੱਡੀ
ਆ ਰਹੀ, ਆ ਰਹੀ, ਕੱਢੀ ਕਿਉਂ ਨਹੀਂ ਹੈਗੀ? ਆ ਦੇਖੋ,
ਸਾਡੇ ਬਜ਼ੁਰਗਾਂ ਦਾ ਪੈਸਾ ਲੱਗ ਰਿਹਾ ਭੈਣ ਚੋਦ। ਸਹੀ ਗੱਲ ਆ।
ਇਹ ਪੈਸਾ ਨਹੀਂ, ਪੈਸੇ ਹੀ ਲੱਗ ਰਹੇ ਨਾਲ ਇਹਦੇ।
ਕੀ ਲੱਗ ਰਿਹਾ ਨਾਲ
ਆਹ ਸਾਡਾ ਪਿੰਡ ਆ ਬਈ, ਸਾਡਾ ਪੂਰਾ ਪਿੰਡ। ਆਹ ਪੁਰਾਣਾ ਘਰ ਆ ਸਾਰਾ, ਆਹ ਪਿੰਡ ਆ ਪੂਰਾ, ਆਹ ਪੁਰਾਣਾ ਘਰ ਸਾਰਾ। ਹੈ ਭਾਜੀ, ਹੈ ਭਾਜੀ, ਆ ਜਿੰਨੇ ਚ ਮੈਂ ਕਿਹਾ ਸਾਰਾ ਘਰ ਆਪਣੇ ਪਿੰਡ ਦੇ ਘੱਟੋ ਘੱਟ ਵੀ ਪੱਚੀ ਤੀਹ ਘਰ ਹੋਣੇ ਨਾ ਇੰਨੀ ਥਾਂ ਤੇ। ਹੈਂ, ਪੱਚੀ ਤੀਹ ਘਰ ਹੋਣੇ ਆਰਾਮ ਨਾਲ।
ਹੋਰ ਆਪਾਂ
ਡਿੱਗੀ ਇਹਨਾਂ ਦੀ ਕਿੱਥੇ ਬਣੀ? ਉਹ ਉੱਥੇ ਬਣੀ ਡਿੱਗੀ, ਉਹ ਦੇਖੋ, ਉਹ ਬਣੀ ਡਿੱਗੀ ਭਾਜੀ ਇਹਨਾਂ ਦੀ।
ਹਾਂ, ਉਧਰ ਅੱਗੇ ਵੀ ਜ਼ਮੀਨ ਚ ਬਣਾਈ ਹੈ।
ਹਾਂ, ਇੱਧਰ ਇਹਨਾਂ ਦਾ ਖੂਹ ਇੱਧਰ ਬਣਿਆ ਵੱਡਾ।
ਉਹ ਇਹ ਛੋੜੀਆਂ ਛੋੜੀਆਂ ਹੁੰਦੀਆਂ ਮੈਨੂੰ ਲੱਗਦਾ ਛੋੜੀਆਂ ਹਨਾ
ਛੋਲੇ ਆ ਉਹ, ਪਰ ਐਵੇਂ ਨਾ ਕਹਿੰਦੀ ਘਰੇ ਲੈ ਕੇ ਜਾਣੇ ਹੁਣ ਉਹ ਵੀ ਇੰਨੀ ਦੂਰ। ਆਹ ਦੇਖੋ ਡਿੱਗੀ,
ਆਣਗੇ ਜਵਾਕ ਤਾਂ ਦੋ।
ਇੱਕ ਆਹ ਰਿਹਾ ਫਾਰਮ ਟਰੱਕ। ਫੋੜ ਹੀ ਰੱਖੇ ਯਾਰ ਸਾਰੇ, ਕੀ ਚੱਕਰ ਕੀ ਹੈ?
ਹਾਂ,
ਫੋੜ ਹੀ ਰੱਖੇ ਸਾਰੇ।
ਉਹ ਅਰੇ ਆਪਣੇ ਤਾਏ ਹਰੀ ਦਾ ਘਰ ਹੈ।
ਹਾਂ, ਤਾਇਆ ਹੁਣ ਦਾ ਕਰ ਮਾਸੜ ਜੀ ਕੀ ਕਰੀ ਜਾਂਦੇ ਤੁਸੀਂ?
ਤਾਏ
ਹਵਾ ਦੇਖੋ ਯਾਰ ਕਿੰਨੀ ਘੈਂਟ ਚੱਲਦੀ ਨਾ, ਸਕੂਨ ਵਾਲਾ ਹੈਗਾ ਕਿ ਨਹੀਂ ਕੰਮ?
ਯਾਰ।
ਦੱਸ ਫਿਰ ਕੁਛ ਜ਼ਿਆਦਾ ਆਉਂਦੀ ਕਿ ਨਹੀਂ ਫਿਰ?
ਹੈਂ, ਡਿੱਗੀਆਂ ਬਹੁਤ ਬਣਾ ਦੇ, ਡਿੱਗ ਬਣਾ ਦੇ ਜਗ੍ਹਾ ਜਗ੍ਹਾ ਤੇ ਨਾ ਇਹਨਾਂ ਦਾ।
ਜ਼ਿਆਦਾ ਆਉਂਦੀ? ਹੂੰ
ਆ ਰਾਵੀਆਂ ਦੀ ਜ਼ਮੀਨ ਆ ਉਹਨਾਂ ਦਾ, ਰਾਵੀ ਹੈ ਉਹ ਲਾਟੀ ਉਹਨਾਂ ਦਾ ਘਰ।
ਕਿੰਨਾ ਦੀ ਛਿੱਤਰ ਖਾਧੇ ਨੂੰ ਪਾਪੇ ਦੇ।
ਛਿੱਤਰ ਇੱਥੇ ਆਪਣੇ ਡਿੱਗੀ ਹੁੰਦੀ ਸੀਗੀ ਇੱਥੇ।
ਹੂੰ
ਇੱਥੇ ਟਰੈਕਟਰ ਖੜਾ ਸੀ ਮੈਸੀ, ਮੈਂ ਇਹਨੂੰ ਸਟਾਰਟ ਕਰਤਾ, ਬੈਕ ਗੇਅਰ 'ਚ ਸੀਗਾ, ਭੈਣ ਚ ਪਾਣੀ 'ਚ ਵੜ ਗਿਆ ਪੂਰਾ, ਕੱਲਾ ਸਲੈਂਸਰ ਨਜ਼ਰ ਆਉਂਦਾ ਸੀ ਭਾਈ ਇਹਦੇ।
ਹੂੰ
ਮੈਂ ਭੱਜ ਗਿਆ, ਲੱਗ ਗਿਆ ਜਾ ਕੇ।
ਅੱਛਾ, ਟਰੈਕਟਰ।
ਹਾਂ, ਨਹੀਂ ਨਹੀਂ, ਟਰੈਕਟਰ ਵਿੱਚ ਪਾਣੀ ਦੇ ਭੱਜ ਪਿਆ, ਮੈਂ ਭੱਜ ਪਿਆ, ਮੈਂ ਕਿਹਾ ਛਿੱਤਰ ਪੈਣੇ ਆ, ਭੱਜ ਲਿਆ।
ਅੱਛਾ, ਤੇ ਜਿਹੜਾ ਉਹ ਸਕੂਲ ਨਹੀਂ ਜਾਂਦਾ ਹੁੰਦਾ ਸੀ ਤੂੰ?
ਹੈਂ, ਸਕੂਲ ਜਾਂਦਾ ਸੀ ਉਹ ਪਿੱਛੇ ਖੋਲੇ, ਇੱਥੇ ਖੋਲੇ ਸੀਗੇ ਇੱਥੇ।
ਸਕੂਲ ਨਹੀਂ ਜਾਂਦਾ ਹੁੰਦਾ ਸੀ ਤੇ ਤੇ ਛਿੱਤਰ ਤੇ ਛਿੱਤਰ ਮੈਨੂੰ ਪੈਂਦਾ ਹੁੰਦਾ ਸੀ ਉਹਦੇ।
ਹਾਂ, ਉਹ ਕਰਕੇ ਹੂੰ
ਹੈ ਮਾਸੜ, ਸਮਾਨ ਬਣਾਉਣ ਵਾਲਾ ਮੈਂ ਹੁੰਦਾ ਸੀਗਾ, ਰੋਟੀ ਪਾਣੀ
ਹਾਂ ਹਾਂ, ਰਾਜੇ ਲਿਆ ਦੇ ਯਾਰ, ਮਾੜੀ ਖੀਰ ਲਿਆ ਦੇ।
ਲਿਆ ਦੇ ਯਾਰ, ਖੀਰ ਲਿਆ ਦੇ ਯਾਰ, ਭਾਊ ਯਾਰ ਭਾਊ ਖੀਰ ਲਿਆ ਦੇ। ਮੈਂ ਖੋਲਿਆਂ 'ਚ ਮੈਂ ਦੇਣਾ ਹੁੰਦਾ, ਖੀਰ ਦੇਣਾ ਹੁੰਦਾ ਖੋਲਿਆਂ 'ਚ।
ਚਲੋ ਫਿਰ ਤੁਰੋ ਗਾਂਹ ਨੂੰ,
ਐਵੇਂ ਦਾ ਬੰਦਾ ਸੀਗਾ।
ਗਾਂਹ ਚੱਲੀਏ ਹੁਣ ਥੋੜਾ ਜਿਹਾ।
ਆਹ ਦੇਖੋ ਇੱਧਰ ਵੀ ਥਾਂ ਸਾਰੀ ਹੈ ਤੇ ਉਹ ਸ਼ੁਰੂ ਹੋ ਕੇ ਉਧਰ ਨੂੰ ਸਾਰਾ ਘਰ ਆ। ਬਈ ਪਿੰਡ ਬਹੁਤ ਵੱਡਾ ਹੈ ਪਿੰਡ, ਚਲੋ ਘਰ ਤੇ ਥੋੜੇ ਨੇ ਪਰ ਥਾਂ ਬਹੁਤ ਖੁੱਲੀ ਲੋਕਾਂ ਦੇ ਕੋਲ ਇੱਥੇ।
ਤੁਹਾਨੂੰ ਦਿਖਾਉਂਦੇ ਫਿਰ ਹੁਣ ਉੱਧਰ ਜਾ ਕੇ, ਜੇ ਦੇਖਦੇ ਹਾਂ ਜੇ ਗੱਲ ਬਣਦੀ ਹੈ ਤੇ। ਡਿੱਗੀ ਵੇਲੋ ਕਿੰਨੀ ਡੂੰਘੀ ਹੈ, ਡਿੱਗੀ ਹੈ। ਚੱਲ ਦੱਸ ਜੱਪ, ਮੈਂ ਕੌਣ ਆ?
ਦਾਦਾ।
ਦਾਦਾ ਨਾ ਮੈਂ। ਦੱਸ ਦੱਸ ਮੈਂ ਕੌਣ ਆ ਹੁਣ, ਦੱਸ ਮੈਂ ਕੌਣ ਆ? ਨਾਲੇ ਤੂੰ ਕਹਿੰਦੀ ਮੈਂ ਮੰਨਦੀ ਨਹੀਂ। ਮੈਂ ਕੌਣ ਆ ਦੱਸ? ਦਾਦਾ ਨਾ ਮੈਂ ਤੇਰਾ। ਪਹਿਲਾਂ ਕੀ ਕਹਿੰਦੀ ਸੀਗੀ?
ਦਾਦਾ।
ਹੈਂ?
ਚਾਚੂ।
ਚਾ ਚਾਚੂ ਨਹੀਂ, ਮੈਂ ਦਾਦਾ ਹਾਂ ਤੇਰਾ। ਦਾਦਾ ਨਾ ਤੇਰਾ ਮੈਂ। ਓਏ ਉਹਨੂੰ ਪਤਾ ਹੈ, ਦੱਸ ਇਹਨੂੰ ਕੌਣ ਆ ਮੈਂ? ਇਹਨੂੰ ਨਹੀਂ ਪਤਾ ਨਾ। ਕੀ ਕਰਦੀ ਹੈ? ਉਲਟੀਆਂ ਕਰਦੀ ਹੈ। ਆ ਪੁਰਾਣੇ ਚਰਖੇ ਦੇਖ ਲਓ, ਚਰਖੇ ਪੁਰਾਣੇ ਸਾਡੇ ਦਾਦੀਆਂ ਪੜਦਾਦੀਆਂ ਦੇ ਸੰਭਾਲ ਕੇ ਰੱਖੇ ਹੋਏ ਆ। ਖੁਰਪੇ, ਹਲ, ਕਿੰਨੇ ਪੁਰਾਣੇ ਆ ਚਰਖੇ ਜੀ। ਘਰੋਂ ਬਾਹਰ ਆ ਗਏ ਥੋੜ੍ਹਾ ਘੁੰਮਣ ਤੇ ਆਹ ਵੇਖ ਲਓ, ਬੈਟਰੀ ਚਾਰਜ ਹੋ ਰਹੀ ਹੈ। ਤੁਸੀਂ ਕਹਿੰਦੇ ਨੇ ਖੇਤਾਂ ਦੇ ਵਿੱਚੋਂ ਜੇ ਬੈਟਰੀ ਚਾਰਜ ਦਾ ਕੀ ਕੰਮ ਹੈ, ਪਰ ਆਹ ਤਾਰ ਜਾਂਦੀ ਦੇਖੋ,
ਰਾਜੇ ਨੂੰ ਹੱਥ ਲਾਈ ਭਲਾ ਤਾਰ ਨੂੰ।
ਕਰੰਟ ਦਿੱਤਾ ਇਹਨੂੰ। ਨਹੀਂ, ਇਹ ਹਲੇ ਆਫ ਆ, ਰਾਤ ਨੂੰ ਸ਼ੁਰੂ ਕਰਦੇ ਆ। ਦੇਖੋ ਕਰੰਟ ਦਿੱਤਾ ਆ।
ਲਾ ਭਲਾ ਹੱਥ। ਹੱਥ ਤੇ ਲਾ ਪਹਿਲਾਂ।
ਨਹੀਂ, ਐਵੇਂ ਮੈਂ ਚੈੱਕ ਵੀ ਨਹੀਂ ਕਰ ਸਕਦਾ ਨਾ। ਤੇ ਇਹ ਸਿੱਧੀ ਸਿੱਧੀ ਉਹ ਉੱਥੇ ਜਾਂਦੀ ਹੈ ਤਾਰ।
ਕਹਿੰਦਾ ਰਾਤ ਨੂੰ ਦੇਣਾ ਆ, ਉੱਥੇ ਕਿਹੜਾ ਸੁੱਚ ਲੱਗਾ ਆ।
ਇਦਾਂ ਹੀ ਸਾ ਖੇਤਾਂ ਦੇ ਆਸੇ-ਪਾਸੇ ਨਾ ਆ ਕਰੰਟ ਲਾਇਆ ਹੁੰਦਾ, ਕਿਉਂਕਿ ਇੱਥੇ ਹਿਰਨ ਰੋਜ਼ ਬਹੁਤ ਆਉਂਦੇ ਰਾਤ ਨੂੰ, ਤੇ ਉਹਨਾਂ ਕਰਕੇ ਲਾਇਆ ਹੁੰਦਾ। ਚੱਲੀਏ ਮਾਸਾ ਜੀ, ਉਹ ਤੇ ਚੱਲਦੇ ਆਪਾਂ।
ਖਾਣ ਵਾਲਾ ਹੁੰਦਾ।
ਉਹ ਦੇਖੋ ਘਰ ਤੋਂ ਇੰਨੀ ਦੂਰ ਆ ਗਏ ਅਸੀਂ।
ਨਹੀਂ, ਇਹ ਖਾਣ ਵਾਲਾ ਹੁੰਦਾ।
ਇਹ ਖਾਣ ਵਾਲੇ ਹੁੰਦੇ ਪਰ ਇਹ ਅਜੇ ਕੱਚੇ ਨੇ ਫੇਰ।
ਥੱਲੇ ਸੇਬਾਂ ਵਾਂਗੂ ਆ।
ਹੂੰ ਇਹ ਕੱਚੇ ਨੇ, ਬਹੁਤ ਮਿੱਠੇ ਹੁੰਦੇ ਨੇ। ਤੇ ਅਸੀਂ ਉਹ ਤੇ ਜਾਣਾ ਜੇ। ਜ਼ੂਮ ਹੀ ਨਹੀਂ ਹੁੰਦਾ ਪਿਆ ਹੋ ਜਾ। ਉਹ ਦੇਖੋ, ਉਹ ਤੁਹਾਨੂੰ ਦਿਖਾਉਂਦੇ ਚੀਜ਼। ਇਹ ਸਾਰੇ ਖੇਤਾਂ 'ਚ ਬਣੇ, ਪੰਜ ਪੰਜ ਛੇ ਛੇ ਬਣੇ ਹੋਏ ਨੇ ਇਹ। ਤੁਹਾਨੂੰ ਘੁਮਾਵਾਂਗੇ, ਦਿਖਾਵਾਂਗੇ। ਮਾਸੜ ਬੇਰ ਨਾ ਖਾ, ਇਹ ਗਲੇ ਨੂੰ ਗਲੇ ਨੂੰ ਲੱਗਣ, ਰਹਿਣ ਦੇ, ਕੱਚੇ ਨੇ ਹਲੇ।
ਕੱਚਾ ਨਹੀਂ ਆ।
ਗਲੇ ਨੂੰ ਲੱਗਣਾ, ਖਾ ਲੈ ਕੀ
ਨਹੀਂ, ਇਹ ਸਾ ਉਹ ਆ ਖੁਰਦਰਾ ਜਿਹਾ।
ਤੇ ਆਹੋ ਗਲਾ ਗਲਾ ਖਰਾਬ ਕਰ ਦੇਣਾ। ਜੋ
ਉਹ ਨਿਆਣੇ ਖਾਣ ਡੇ ਸੀ ਪਏ ਸੀ ਉੱਥੇ ਘਰੇ।
ਕਿੱਥੇ ਆਹ ਥੱਲੇ ਡਿੱਗੇ, ਆਹ ਖਾ ਲਓ।
ਨਾ ਵੇਖ, ਉਹ ਵੀ ਉਹ ਵੀ ਪੋਲਾ ਆ, ਆਹ ਵਾਲਾ ਤੋੜ ਇੱਥੇ ਹੈ ਹੀ ਨਹੀਂ।
ਉਧਰਲੀ ਸਾਈਡ ਤੇ ਹੀ।
ਤੈਨੂੰ ਉਹ ਜਾ ਕੇ ਦਿਖਾਉਂਦੇ ਆ। ਮਾਦਲ ਕਹਿੰਦਾ ਮੈਂ ਨਹੀਂ ਜਾਣਾ, ਡਰ ਲੱਗਦਾ ਕਹਿੰਦਾ। ਉਹ ਆ ਜਾ ਯਾਰ।
ਮੈਂ ਡਾਂਗਾ ਪਵਾਏਗਾ ਤੂੰ?
ਉਹ ਨਹੀਂ, ਡਾਂਗਾ ਕਿਤੇ ਮਾਰਨ ਦੀ ਹਿੰਮਤ ਹੈ, ਆਪਣਾ ਆਪਣਾ ਇਲਾਕਾ, ਆਪਣਾ ਦੇਸ਼ ਹੈ। ਤੇ ਸਰੋਂ ਵੀ ਆਪਣਿਆਂ ਦੀ ਖਰਾਬ ਕਰ ਰਹੇ ਆਪਾਂ, ਭਾਈ ਉਹਨਾਂ ਦੀ ਆ ਇਹ। ਆ ਵੇ ਭਰਾਵਾ, ਪਹੁੰਚਣਾ ਸੌਖੀ ਗੱਲ ਨਹੀਂ ਗੀ। ਆ ਜਾਓ ਯਾਰ, ਬੱਸ ਵਾਲਾ ਜੇ ਉਹ ਤਾਂ ਦੇਖਦੇ ਉਹ ਜਾਂਦਾ ਮਨ ਗੱਡੀ ਲੈ ਕੇ, ਧੂੜਾਂ ਹੀ ਕੱਢਦਾ ਜਾਂਦਾ ਵੀ ਯਾਰ।
ਇੱਥੇ ਹੈ ਹੀ ਧੂੜਾ ਨਹੀਂ, ਧੂੜਾ ਕੀ ਕਰਦਾ ਜਾਂਦਾ।
ਹੈ ਹੀ ਧੂੜਾਂ ਚੱਕਰ ਜੀ। ਇਹ ਬਣਿਆ ਸਾਰਿਆਂ ਦੇ ਖੇਤਾਂ 'ਚ ਬਣੇ ਵੱਖ-ਵੱਖ। ਤੇ ਪੈ ਸੱਪ ਹੀ ਨਾ ਹੋਵੇ ਤਾਂ ਕਰਕੇ ਮੈਂ ਕਰਦਾ ਪਿਆ ਮੈਂ। ਆਹ ਚੱਕਰ ਆ। ਆਹ ਦੇਖੋ ਆਪਣੀਆਂ ਬਾਰੀਆਂ ਬਾਈ। ਮਾਸੜ, ਉਹ ਲੋਹਾ ਦੇਖੀ ਕਿੰਨਾ ਪੱਕਾ, ਅੰਦਰ ਆ ਕੇ ਦੇਖ ਨਾ ਗੋਲੀ ਜਾਣੀ ਇਹ ਚ ਨਾ ਕੁਛ ਭਰਾਵਾ, ਇੰਨੀ ਕੁਛ ਆ ਜਾ।
ਕੁਛ ਹੈ ਤੇ ਨਹੀਂ, ਸੱਪ ਸੁੱਪ ਵੇਖ ਲੈ ਕੋਈ।
ਆਹ ਦੇਖੋ, ਆ ਵੀ ਖੁੱਲਦੇ ਆ ਦਰਵਾਜ਼ੇ ਪਰੇ ਨੂੰ, ਪਰੇ ਨੂੰ ਖੁੱਲਣਗੇ ਵੀ। ਆਹ ਦੇਖੋ ਇੱਦਾਂ ਆਹ ਸੰਗਲ ਲੱਗੇ ਹੋਏ ਆ ਤੇ ਇਹ ਵੀ ਖੁੱਲਦੇ ਸਾਰੇ। ਆਹ ਦੇਖੋ ਕਿੰਨੇ ਦਰਵਾਜ਼ੇ ਖੁੱਲਦੇ ਆ। ਆਹ ਸਮਾਨ ਸਮੂਨ ਰੱਖਣ ਨੂੰ ਆ। ਬਾਹਰੋਂ ਤੁਹਾਡੀ ਬਣਾਵਾਂ ਬਾਈ। ਬਹੁਤ ਪੱਕਾ, ਇੰਨਾ ਕੁ ਪੱਕਾ ਬੁਲਟ ਪ੍ਰੂਫ ਹੀ ਹੈ ਇਹ। ਬੁਲਟ ਪ੍ਰੂਫ ਹੀ ਮਸਲਾ ਨਾ ਇਹ, ਬੜੀ ਜ਼ਬਰਦਸਤ ਚੀਜ਼ ਹੈ ਯਾਰ। ਆਹ ਦੇਖੋ, ਇਹ ਸਾਰੇ ਜਿਹੜੇ ਕੰਮ ਕੁਮ ਕਰਨ ਆਉਂਦੇ ਨੇ ਤੇ ਖੇਤਾਂ 'ਚ ਉਹਨਾਂ ਦਾ ਹੈ। ਤੇ ਉਹ ਸਾਹਮਣੇ ਕਿਲੋਮੀਟਰ ਤੇ ਬਾਰਡਰ ਆ। ਜੇ ਸਾਨੂੰ ਇਜਾਜ਼ਤ ਹੋਈ ਦਿਖਾਉਣ ਦੀ ਤਾਂ ਅਸੀਂ ਜ਼ਰੂਰ ਜਾਵਾਂਗੇ। ਤੇ ਆਹ ਦੇਖੋ ਫਲ ਫਰੂਟ ਵੀ ਲਾਏ ਨੇ, ਲੋੜ ਪੈਣ ਤੇ ਫਲ ਫਰੂਟ ਵੀ ਕੰਮ ਆਉਣਗੇ। ਹੂੰ ਚਲਾਓ ਕੁਛ। ਤੁਹਾਨੂੰ ਉਹ ਵਿਖਾਤਾ ਸਾਰਾ ਜਿਹੜਾ ਏਰੀਆ ਸੀਗਾ, ਤੇ ਉਹ ਉੱਥੇ ਅਸੀਂ ਬੇਰ ਖਾਦੇ ਹੁਣ, ਤੇ ਹੁਣ ਅਸੀਂ ਇੱਧਰ ਆ ਗਏ ਹਾਂ। ਆਹ ਪਾਣੀ ਛੱਡਿਆ ਖੇਤਾਂ ਨੂੰ।
ਟੋਬੇ ਨੂੰ ਛੱਡਿਆ? ਆਹੋ ਸੱਚ, ਟੋਬਾ ਨਹੀਂ, ਇਹ ਡਿੱਗੀ ਆ ਮਸਲ, ਡਿੱਗੀਆਂ ਹੁੰਦੀਆਂ ਪਾਣੀ, ਮਤਲਬ ਉਹ ਕਰਦੇ ਸਟੋਰ ਕਰਦੇ ਆ।
ਡਿੱਗੀਆਂ ਤੇ ਇੱਥੇ ਆ ਨਾ, ਤੇ ਉੱਥੇ ਥੋੜੀ ਪਤਾ ਵੀ ਕੀ ਹੈ ਇਹ ਡਿੱਗੀਆਂ ਥੋੜੀ ਇਹ
ਹਾਂ, ਪਰ ਇੱਥੇ ਇਹ ਕਹਿੰਦੇ ਨਾ ਡਿੱਗ, ਕਹਿੰਦੇ ਡਿੱਗ, ਵੱਡੇ ਵੱਡੇ ਡਿੱਗ ਹੁੰਦੇ ਆ ਇਹ, ਤੇ ਇਹ ਮਤਲਬ ਸਾਰੇ ਲੋਕੀ ਆਪ ਬਣਾਉਂਦੇ ਆ। ਇਹ ਪਾਣੀ ਨੂੰ ਕਰਦੇ ਸਟੋਰ।
ਪਾਣੀ ਸਾਫ਼ ਹੋਣ ਡਿਆ,
ਜਿੱਦਾਂ ਦੇਖੋ ਪਾਣੀ ਆ ਹੋ ਰਿਹਾ,
ਪਾਣੀ ਤਾਂ ਸਾਫ਼ ਹੋਣ ਡਿਆ।
ਪਾਣੀ ਸਾਫ਼ ਹੀ ਹੁੰਦਾ ਆ ਡਿੱਗ। ਇਹ ਮਤਲਬ ਪਾਣੀ ਤਾਂ ਸਟੋਰ ਕਰਦੇ, ਜੇ ਕੱਲ ਨੂੰ ਪਾਣੀ ਨਾ ਆਵੇ ਤਾਂ ਇਹਨਾਂ ਦੇ ਮਤਲਬ ਦੋ ਤਿੰਨ ਮਹੀਨੇ ਨਿਕਲ ਜਾਂਦੇ ਆ। ਦੇਖੀ ਆ ਜਾਓ,
ਇਹ ਕਿਹਨਾਂ ਦਾ?
ਇਹ ਆਪਣਾ ਹੀ ਹੈ। ਚੱਲ ਤੁਹਾਨੂੰ ਤਾਰਬੰਦੀ ਪਾਰ ਕਰਕੇ ਦਿਖਾਉਂਦੇ, ਮਸਲ ਕਰਕੇ ਦਿਖਾ। ਪਜਾਮਾ ਪਾਟਣਾ ਚਾਹੀਦਾ ਤਾਂ ਵਿਊ ਆਣੇ ਆ।
ਆਹੋ, ਨਵਾਂ ਆ ਪਜਾਮਾ। ਪਜਾਮਾ ਪਾਟ ਉਹ ਕੀ ਆ, ਪ੍ਰਭਲੀਨ ਕੌਰ। ਪ੍ਰਭਲੀਨ ਕੌਰ ਕਹਿੰਦੀ ਹੈ ਪਜਾਮਾ ਤਾਂ ਪਾਟਾ ਸੀ।
ਪ੍ਰਭਲੀਨ ਹਾਂ, ਦੇਖੋ ਪਾਣੀ ਜਾਂਦਾ, ਝਰਨਾ ਹੀ ਬਣਾ ਰੱਖਿਆ ਪੂਰਾ ਇਹਨਾਂ ਨੇ। ਬੜਾ ਨਹਾਤੇ ਇਹਨਾਂ ਦੇ ਵਿੱਚ ਕਿਸੇ ਟਾਈਮ, ਮੱਛੀਆਂ ਛੱਡੀਆਂ। ਉਹ ਆਉਂਦੀ ਚੱਲਦੇ ਥੱਲੇ ਆ ਜਾਓ। ਖੁੱਲੀ ਹਵਾ
ਰਾਜਸਥਾਨ ਦਾ ਸਵੀਮਿੰਗ ਪੂਲ,
ਆ ਨਾ ਮਰਾਲੇ ਪੈਰ ਚ ਪੱਤੀ।
swimming pool Rajasthan.
ਉੱਥੇ ਆਪਣੇ ਲੱਭਦੇ ਆ ਨਾ ਸਵੀਮਿੰਗ ਪੂਲ ਜਾਣਾ, ਇੱਥੇ ਆ ਕੇ ਨਹਾਓ ਖਾਂ ਪਤਾ ਲੱਗੇ। ਆਹ ਦੇਖੋ ਇੱਥੇ ਬਹਿ ਕੇ ਸ਼ਾਮ ਨੂੰ, ਮੈਂ ਮਾਸੜ ਇੱਥੇ ਬਹਿ ਕੇ ਤਿੰਨ ਚਾਰ ਦੋਸਤ ਸ਼ਾਮ ਨੂੰ ਇੱਧਰ ਨੂੰ ਮੂੰਹ ਕੀਤਾ ਹੋਵੇ, ਜਿਹੜੇ ਜਿਹੜੇ ਬੰਦੇ ਪੀਂਦੇ ਪੈਗ ਲਾਉਂਦੇ ਆ ਗਲਾਸੀ ਗਲਾਸੀ, ਉਹ ਟੈਂਟ ਲਿਆਇਆ ਮਸਲਾ ਆਪਾਂ ਇੱਥੇ ਲਾਣ ਲਈ ਅੱਜ।
ਬਹਿਣਾ ਇੱਥੇ ਚਾਹੀਦਾ ਸੀ ਰਾਤ।
ਸਹੀ ਗੱਲ ਆ, ਰਾਤ ਇੱਥੇ ਆਉਣਾ ਚਾਹੀਦਾ ਨਾ। ਦੇਖੋ ਅਸੀਂ ਐਵੇਂ ਦੀਆਂ ਥਾਵਾਂ ਨਾ ਲੱਭਦੇ ਆ ਪੰਜਾਬ ਦੇ ਵਿੱਚ, ਤੇ ਇਹਨਾਂ ਦੇ ਕੋਲ ਐਵੇਂ ਦੀਆਂ ਥਾਵਾਂ ਦੇਖੋ ਹੈ, ਪਰ ਬਹਿੰਦੇ ਕਿਉਂ ਨਹੀਂ ਪਤਾ ਸਾਨੂੰ ਨਹੀਂ ਪਤਾ ਕਿਉਂ ਨਹੀਂ ਬਹਿੰਦੇ ਇਹ। ਕਿੱਡਾ ਸੋਹਣਾ ਵਾਤਾਵਰਨ ਹੈ ਯਾਰ, ਖੁੱਲਾ ਡੁੱਲਾ ਖੁੱਲਾ ਡੁੱਲਾ ਵਾਤਾਵਰਨ ਹੈ ਭਾਇਆ। ਏ ਭਾਇਆ ਇਹ ਕੀ ਕਰਾਂ ਹੈ, ਗਿਰ ਨਾ ਜਾਏ ਨੀਚੇ। ਐ ਬੋਲਦੇ ਨਾ ਕਿੱਥੋਂ ਦੇ ਕੁਛ ਲੋਕ।
ਮਾਛੀ ਫੜ ਲੈ ਮਾਛੀ।
ਮੱਸੀ ਫਰੀ ਮੱਸੀ, ਸਰਦਾਰ ਜੀ ਮੱਸੀ ਖਾਓਗੇ? ਮੱਸੀ ਇਹ ਪਤਾ ਕਿਉਂ ਬਣਾਇਆ?
ਟਰੈਕਟਰ ਵਾਸਤੇ,
ਟਰੈਕਟਰ ਮੱਝਾਂ ਮੁੱਝਾਂ ਵਾੜਨ ਵਾਸਤੇ ਅੰਦਰ।
ਟਰੈਕਟਰ ਧੋਣ ਵਾਸਤੇ ਜਾਂ ਟਰਾਲੀ 'ਚ ਪਾਣੀ ਲੈ ਕੇ ਜਾਣ ਵਾਸਤੇ।
ਹਾਂ, ਆਹ ਦੇਖੋ ਜੀ ਟਾਹਲੀਆਂ ਹੀ ਟਾਹਲੀਆਂ ਨੇ, ਤੇ ਆਪਣੇ ਟਾਹਲੀਆਂ ਪੰਜਾਬ 'ਚ ਦੇਖਣ ਨੂੰ ਨਹੀਂ ਮਿਲਦੀਆਂ, ਖਤਮ ਹੀ ਹੋ ਗਈਆਂ ਨੇ। ਉਹ ਟਾਹਲੀ, ਉਹ ਟਾਹਲੀ, ਮਤਲਬ ਤੇ ਚਾਰ ਜਿੱਧਰ ਵੀ ਦੇਖੋਗੇ ਟਾਹਲੀਆਂ ਟਾਹਲੀਆਂ ਦਿਖਣਗੀਆਂ ਤੁਹਾਨੂੰ। ਉਹ ਦੇਖੋ ਸਾਰੀਆਂ ਹੀ ਟਾਹਲੀਆਂ ਨੇ।
ਆ ਤੈਨੂੰ ਚੀਜ਼ ਦਿਖਾਈਏ,
ਹੈਂ,
ਇਹ ਰਾਜੇ ਦਾ ਘਰ।
ਇਹ ਫੁੱਲ
ਜੇ ਰਾਜੇ ਦਾ ਘਰ ਤੋੜ ਦਈਏ ਨਾ, ਆਹ ਦੇਖੋ
ਬੰਕਰ ਤੋੜਦੀ ਹੈ,
ਇਹ ਨਿਕਲਦਾ ਆ ਡਾਈਨਿੰਗ ਟੇਬਲ। ਆ ਬੰਦੇ ਬੈਠੇ ਆ ਨਾਲ,
ਸੋਨੇ ਦਾ ਫੁੱਲ ਆ ਇਹ।
ਤੇ ਜੇ ਇਹਨਾਂ ਨੂੰ ਤੋੜ ਦਈਏ
ਹਾਂ, ਸਾਇੰਟਿਸਟ ਆਏ ਨੇ ਬੜੇ ਤਕੜੇ।
ਇਹਨਾਂ ਨੂੰ ਤੋੜ ਦਈਏ ਤੇ ਟੇਬਲ ਵੀ ਚੱਕ ਦਈਏ ਤੇ ਅੰਦਰੋਂ।
ਅੱਕ। ਮਾਰੇ ਗਲਤ ਗੱਲਾਂ ਨੇ ਯਾਰ। ਅੱਕ ਵੇਲੋ ਆ ਸਮੁੰਦਰ ਪਾਰ। ਚਲੀਏ। ਲੋ ਜੀ, ਕਿੰਨੀ ਕਿੰਨੀ ਦੂਰ ਤੱਕ ਘੁੰਮ ਆਏ ਆ। ਇੱਕ ਆ ਦੇਖੋ, ਇੱਥੇ ਨੇੜੇ ਸੀ ਬੰਕਰ, ਇਹ ਆ ਦੇਖੋ, ਪਰ ਇੱਥੇ ਅਸੀਂ ਗਏ ਨਹੀਂਗੇ। ਚਲੋ ਚੱਲੀਏ ਹੁਣ, ਨਹਾਈਏ।
ਟਿੱਬਿਆਂ ਟਿੱਬਿਆਂ 'ਚ ਵੀ ਵੜਨਾ ਜਾ ਕੇ।
ਨਵਾਈਏ ਧੋਈਏ ਹੁਣ, ਫਿਰ ਟਿੱਬਿਆਂ 'ਚ ਵੀ ਵੜਨਾ। ਮਾਸੜ ਦੇ ਮਿੱਟੀ ਪਾ ਕੇ ਵੀ ਦੇਖਣੀ ਮਾਸੜ ਦੇ ਕੱਪੜਿਆਂ ਤੇ, ਤੇ ਤੁਹਾਨੂੰ ਮਿੱਟੀ ਵੀ ਦਿਖਾਵਾਂਗੇ, ਰੇਤਾ ਰੇਤਾ ਮਿੱਟੀ ਜੋ ਵੀ ਕਹ ਲਓ। ਲਓ ਜੀ, ਆ ਗਏ ਆ। ਇੱਕ ਘਰ ਸਾਹਮਣੇ ਆ ਤਾਏ ਦੇ ਮੁੰਡਿਆਂ ਦਾ ਤੇ ਸਾਡੇ ਜੋ ਭਰਾ ਨੇ ਦੇ ਭਾਈ ਹੁਣੀ। ਇਹ ਸਾਹਮਣੇ ਬੇਰੀ ਤੇ ਬੇਰ ਲੱਗੇ ਹੋਏ ਆ ਤੇ ਉਹ ਸਾਹਮਣੇ ਖੜੇ ਹੋਏ ਆ। ਸੰਦੀਪ ਨਹੀਂ ਹੈਗਾ ਤੇ ਬਿੱਲ ਬੁੱਲ ਵਾਲੇ ਆ ਕੋਈ। ਸੰਦੀਪ ਸਾਹਮਣੇ ਖੜਾ ਆ, ਇਹਦੀ ਲਾਟਰੀ ਲੈ ਕੇ ਆਏ ਆ। ਸੰਦੀਪ ਭਰਾਵਾ, ਕਿਉਂ ਜਾਈਏ ਅਸੀਂ?
ਰਹਿਣ ਦੇ ਇੱਥੇ ਹੀ, ਲੰਘ ਜਾਂਦੇ ਆ।
ਇਹ ਸੰਦੀਪ ਸਾਡਾ ਭਤੀਜਾ ਕਹਿੰਦਾ ਘਰੇ ਚੱਲੋ ਬਸ, ਮੈਂ ਆ ਗਿਆ।
ਇਹਨਾਂ ਨਹੀਂ ਬੋਲਣਾ।
ਆਹ ਦੇਖੋ ਪਾਣੀ ਵਾਲੇ ਲੱਗੇ ਹੋਏ, ਉਹ ਪ੍ਰੈਸ਼ਰ ਜੇ ਥੱਲੇ
ਫਟਾਫਟ ਭੱਜਣ ਦੀ ਕਰਿਓ।
ਦਿੰਦੇ ਭੱਜਣ। ਉਹ ਦੇਖੋ ਲੱਗੇ ਹੋਏ ਸੋਲਰ ਪੁਆਇੰਟ ਆ, ਡਿੱਗ ਤੇ ਆਹ ਘਰ।
ਆ ਉਹ ਸੌਂਫ ਹਨਾ, ਹਾਂ ਸੌਂਫ
ਕਿੱਧਰ ਗਿਆ ਚੋਬਰ ਬਈ? ਸੂਰਜ ਵੇਲੋ ਤੇ ਸ਼ਾਮ ਚੋਬਰਾਂ ਦਾ ਹਾਲ ਪੜਤਾਲ।
ਸੌਂਫ ਵੀ ਦਿਖਾ ਦੇ, ਸੌਂਫ।
ਉਹ ਦੇਖੋ ਫੋਰਚੂਨਰ ਖੜੀ ਅੰਦਰ ਸਾਡੇ ਭਤੀਜੇ ਦੀ। ਆਹ ਦੇਖੋ ਤੁਸੀਂ, ਡਿੱਗ ਚੈੱਕ ਕਰੋ। ਪਾਣੀ ਸਟੋਰ ਕਰਕੇ ਰੱਖਣਾ ਪੈਂਦਾ ਮਸੜਾ, ਐ ਥੋੜੀ ਐ। ਆਹ ਸੌਂਫ ਆ। ਚਲੋ ਪਹਿਲਾਂ ਮਿਲ ਲਈਏ, ਬਾਅਦ 'ਚ ਦਿਖਾਉਂਦੇ ਤੁਹਾਨੂੰ ਬਾਹਰ ਆ ਕੇ ਸਾਰਾ ਕੁਛ। ਆ ਜਾਓ ਮਾਸੜ ਜੀ। ਇਹ ਆਪਣਾ ਤਾਇਆ ਜੀ, ਤਾਇਆ ਬਹੁਤ ਕੁਝ ਜ਼ਿੰਦਗੀ 'ਚ ਦੇਖਿਆ ਹੈ। ਬੜੇ ਬੰਦੇ ਉਹ ਕਿਤੇ ਭੜਕਾਏ ਫਿਰ ਹੈਂ ਜਵਾਨੀ ਟਾਈਮ ਆਪਣੇ।
ਤੇਰੀ ਹਾਈਟ ਨਾਲ ਲਾਉਣਾ ਰਿਕਾਰਡ।